ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਚੋਣਵੀਆਂ ਅਤੇ ਖਾਸ-ਖਾਸ ਸੁਰਖੀਆਂ ਤੇ। ਮੋਗਾ ਦੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਫਰੀਦਕੋਟ ਦੀ ਅਦਾਲਤ ਵਿੱਚ ਕੀਤਾ ਗਿਆ ਪੇਸ਼। 8 ਦਿਨ ਦਾ ਪੁਲਿਸ ਰਿਮਾਂਡ ਖਤਮ ਹੋਣ ਤੇ ਕੀਤੀ ਸੀ ਪੇਸ਼ੀ। ਅਦਾਲਤ ਨੇ 3 ਦਿਨਾਂ ਦੇ ਸਿੱਟ ਰਿਮਾਂਡ ਤੇ ਭੇਜਿਆ। 7 ਜਨਵਰੀ ਨੂੰ ਹੋਵੇਗੀ ਦੁਬਾਰਾ ਪੇਸ਼ੀ। ਅਦਾਲਤ ਵੱਲੋਂ ਜ਼ਮਾਨਤਾਂ ਖਾਰਜ ਹੋਣ ਤੋਂ ਬਾਅਦ ਤਿੰਨ ਅਫਸਰ ਹਾਲੇ ਤੱਕ ਨਹੀਂ ਹੋਏ ਸਿੱਟ ਅੱਗੇ ਪੇਸ਼। ਆਮ ਆਦਮੀ ਪਾਰਟੀ Punjab ਦੇ ਪ੍ਰਧਾਨ Bhagwant Mann ਨੇ ਕਿਹਾ, ਸਿੱਟ ਕਰ ਰਹੀ ਹੈ ਖੁੱਲ੍ਹ ਕੇ ਕੰਮ। ਸਿਮਰਜੀਤ Bains ਅਤੇ Sukhpal Khaira ਨੇ ਕਿਹਾ, Captain Amrinder ਦੇ ਰਾਜ ਵਿੱਚ ਨਹੀਂ ਹੋਈ ਬੇਅਦਬੀ ਦੇ ਮਾਮਲਿਆਂ ਤੇ ਕਾਰਵਾਈ ਅਤੇ ਨਾ ਹੀ ਅਕਾਲੀ ਦਲ ਨੇ ਕੀਤੀ ਸੀ ਕਿਸੇ ਤਰ੍ਹਾਂ ਦੀ ਸਖਤੀ। ਕਿਹਾ, ਹਾਲੇ ਵੀ ਕਈ ਅਫਸਰ ਨੇ ਗ੍ਰਿਫਤ ਤੋਂ ਬਾਹਰ। Punjab ਦੇ ਵੱਡੀ ਗਿਣਤੀ ਸਕੂਲਾਂ ਵਿੱਚ 6ਵੀਂ ਤੋਂ 9ਵੀਂ ਜਮਾਤ ਵਿੱਚ ਗਣਿਤ ਅਤੇ ਸਾਇੰਸ ਨੂੰ ਅੰਗਰੇਜ਼ੀ ਵਿੱਚ ਪੜ੍ਹਾਉਣ ਦਾ ਵਿਰੋਧੀ ਪਾਰਟੀਆਂ ਕਰ ਰਹੀਆਂ ਨੇ ਵਿਰੋਧ। ਸਿਮਰਜੀਤ Bains ਅਤੇ Sukhpal Khaira ਨੇ ਕਿਹਾ, Punjab ਸਰਕਾਰ ਨਹੀਂ ਦੇ ਰਹੀ Punjabi ਦਾ ਧਿਆਨ। ਓਪੀ ਸੋਨੀ ਅਤੇ ਸਾਧੂ Singh ਧਰਮਸੋਤ ਨੇ ਕਿਹਾ, Punjab ਦੇ ਵਿਦਿਆਰਥੀਆਂ ਨੂੰ ਅੰਗਰੇਜ਼ੀ ਵਿੱਚ ਪੜ੍ਹਾਉਣਾ ਜ਼ਰੂਰੀ। ਕਿਹਾ, ਅੰਗਰੇਜ਼ੀ ਨਾਲ ਹੋਏਗਾ ਬੱਚਿਆਂ ਦਾ ਸਮੂਹਿਕ ਵਿਕਾਸ। Sukhbir Singh Badal ਨੇ ਜਲੰਧਰ ਵਿੱਚ ਆਪਣੇ ਦੌਰੇ ਦੌਰਾਨ Captain Amrinder ਤੇ ਕੀਤੇ ਜੰਮ ਕੇ ਸਿਆਸੀ ਹਮਲੇ। ਕਿਹਾ, ਮੋਦੀ ਸਰਕਾਰ ਦੇ 6000 ਵਿੱਚ Captain Amrinder ਵੀ ਜੋੜਨ ਸੂਬੇ ਸਰਕਾਰ ਦੇ 6000 ਰੁਪਈਏ। ਕਿਹਾ, Captain ਸਰਕਾਰ ਹਰ ਫਰੰਟ ਤੇ ਫੇਲ, Punjabi ਭਾਸ਼ਾ ਨਾਲ ਕੀਤਾ ਜਾ ਰਿਹਾ ਵਿਤਕਰਾ। Punjab ਵਿੱਚ ਸੰਗਰੂਰ, ਅੰਮ੍ਰਿਤਸਰ ਸਣੇ ਕਈ ਥਾਵਾਂ ਤੇ ਕਿਸਾਨਾਂ ਨੇ ਕੀਤਾ ਧਰਨਾ ਪ੍ਰਦਰਸ਼ਨ। Captain Amrinder ਦੀ ਸਰਕਾਰ ਅਤੇ ਕੇਂਦਰ ਸਰਕਾਰ ਤੇ ਜਤਾਈ ਨਾਰਾਜ਼ਗੀ। ਮੋਦੀ ਦੇ 6000 ਰੁਪਏ ਨਕਾਰੇ। ਅੰਮ੍ਰਿਤਸਰ ਦੇ ਕਿਸਾਨਾਂ ਨੇ ਕਿਹਾ, Punjab ਵਿੱਚ ਨਹੀਂ ਹੈ ਕਿਤੇ ਵੀ ਇੱਕਸਾਰ ਦੁੱਧ ਦਾ ਮੁੱਲ, ਮਿਲ ਰਿਹਾ ਮਿਲਾਵਟੀ ਦੁੱਧ, Captain Amrinder ਦੇਣ ਧਿਆਨ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੋਗਾ ਦੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਦੀ, ਜਿਨ੍ਹਾਂ ਨੂੰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੱਲੋਂ ਅੰਮ੍ਰਿਤਸਰ ਤੋਂ ਫਰੀਦਕੋਟ ਲਿਆ ਕੇ ਫਰੀਦਕੋਟ ਦੀ ਅਦਾਲਤ ਵਿਖੇ ਪੇਸ਼ ਕੀਤਾ ਗਿਆ। ਇਸ ਮੌਕੇ ਫਰੀਦਕੋਟ ਦੀ ਅਦਾਲਤ ਨੇ ਉਹਨਾਂ ਨੂੰ 3 ਹੋਰ ਦਿਨਾਂ ਲਈ ਸਿੱਟ ਦੇ ਰਿਮਾਂਡ ਵਿੱਚ ਭੇਜ ਦਿੱਤਾ ਹੈ। ਕਾਬਲੇ ਜ਼ਿਕਰ ਹੈ, ਜਦੋਂ ਹੁਸ਼ਿਆਰਪੁਰ ਤੋਂ ਚਰਨਜੀਤ ਸ਼ਰਮਾ ਨੂੰ ਫੜਿਆ ਗਿਆ ਸੀ ਤਾਂ ਉਸ ਤੋਂ ਬਾਅਦ ਚਰਨਜੀਤ ਸ਼ਰਮਾ ਨੂੰ ਕੁਝ ਦਿਨਾਂ ਲਈ ਸਿੱਟ ਦੇ ਰਿਮਾਂਡ ਵਿੱਚ ਭੇਜਿਆ ਗਿਆ ਸੀ। 8 ਦਿਨਾਂ ਦਾ ਪੁਲਿਸ ਰਿਮਾਂਡ ਖਤਮ ਹੋਣ ਤੇ ਹੁਣ ਫੇਰ 3 ਦਿਨਾਂ ਲਈ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ।
ਉਧਰ ਸਿੱਟ ਦੇ ਅਫਸਰਾਂ ਦਾ ਕਹਿਣਾ ਹੈ ਕਿ ਬਾਕੀ ਤਿੰਨ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਕਾਬਿਲ ਜ਼ਿਕਰ ਹੈ, ਤਿੰਨ ਪੁਲਿਸ ਅਫਸਰਾਂ ਦੀਆਂ ਜ਼ਮਾਨਤ ਦੀਆਂ ਅਰਜ਼ੀਆਂ ਖਾਰਜ ਹੋਣ ਤੋਂ ਬਾਅਦ ਉਹ ਨਾ ਤਾਂ ਸਿੱਟ ਅੱਗੇ ਪੇਸ਼ ਹੋਏ ਅਤੇ ਨਾ ਹੀ ਉਹਨਾਂ ਆਪਣੇ ਆਪ ਨੂੰ ਸਮਰਪਣ ਕੀਤਾ ਹੈ। ਉਧਰ ਜਿੱਥੇ ਇੱਕ ਪਾਸੇ ਚਰਨਜੀਤ ਸ਼ਰਮਾ ਦੀ ਅਦਾਲਤ ਵਿੱਚ ਪੇਸ਼ੀ ਹੋਈ, ਉੱਥੇ ਹੀ ਆਮ ਆਦਮੀ ਪਾਰਟੀ Punjab ਦੇ ਪ੍ਰਧਾਨ Bhagwant Mann ਨੇ ਕਹਿ ਦਿੱਤਾ ਹੈ ਕਿ ਸਿੱਟ Punjab ਵਿੱਚ ਚੰਗਾ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਸਿੱਟ ਦੇ ਅਫਸਰ ਖੁੱਲ੍ਹ ਕੇ ਕੰਮ ਕਰ ਰਹੇ ਨੇ। ਉਹਨਾਂ ਕਿਹਾ ਕਿ Captain Amrinder ਦੀ ਸਰਕਾਰ ਢਿੱਲ-ਮੱਠ ਦਿਖਾ ਰਹੀ ਹੈ। ਉਹਨਾਂ ਅਕਾਲੀ ਦਲ ਤੇ ਵੀ ਤਿੱਖੇ ਹਮਲੇ ਕੀਤੇ। ਉਹਨਾਂ ਇਹ ਵੀ ਕਿਹਾ ਕਿ ਭਾਰਤੀ ਜਨਤਾ ਪਾਰਟੀ ਗੁਰਦੁਆਰਾ ਸਾਹਿਬਾਨਾਂ ਦੇ ਕੰਮ ਵਿੱਚ ਦਖਲ ਦੇ ਕੇ ਗਲਤ ਕਰ ਰਹੀ ਹੈ।
ਹੁਣ ਐਸਆਈਟੀ ਤੇ ਡਿਪੈਂਡ ਕਰਦਾ ਹੈ ਕਿ ਉਹ ਕਿੰਨਾ ਕੁ ਬਾਰੀਕੀ ਨਾਲ ਤੇ ਗਹਿਰਾਈ ਨਾਲ ਜਾਂਚ ਕਰਦੀ ਹੈ ਔਰ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਉਮੀਦਾਂ ਨੇ, ਹਜੇ ਵੀ ਉਮੀਦਾਂ ਨੇ ਕਿ ਸ਼ਾਇਦ ਇਨਸਾਫ ਮਿਲ ਜੇ। ਕਿਉਂਕਿ ਦੇਖੋ, ਇਹਨਾਂ ਦੇ ਫੜਨ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀ ਚਲਾਉਣ ਵਾਲੇ ਕਿਸੇ ਵੀ ਸਿਪਾਹੀ ਨੂੰ ਆਪਾਂ ਜਾਣਦੇ ਨਹੀਂ ਹੈਗੇ, ਪਰ ਆਰਡਰ ਦੇਣ ਵਾਲੇ ਨੂੰ ਜਾਣਦੇ ਹਾਂ, ਜਨਰਲ ਡਾਇਰ। ਸੋ ਇਹ ਹੌਲੀ ਹੌਲੀ ਗੱਲ ਜਿਹੜੀ ਹੈ ਆਰਡਰ ਦੇਣ ਵਾਲਿਆਂ ਤੱਕ ਪਹੁੰਚਣੀ ਚਾਹੀਦੀ ਹੈ। ਇਹਨਾਂ ਨੇ ਆਪਣੇ ਆਪ ਤਾਂ ਗੋਲੀ ਚਲਾਈ ਨਹੀਂ ਹੈਗੀ, ਇਹਨਾਂ ਨੂੰ ਕਿਤੋਂ ਆਰਡਰ ਮਿਲੇ ਹੋਣਗੇ, ਕੋਈ ਇਹਨਾਂ ਦਾ ਆਈਜੀ ਹੋਊਗਾ, ਡੀਜੀਪੀ ਹੋਊਗਾ, ਤੇ ਉਹ ਤੋਂ ਬਾਅਦ ਫਿਰ ਹੋਮ ਮਿਨਿਸਟਰ ਜਿਹੜਾ ਉਹਦੇ ਅੰਡਰ ਪੁਲਿਸ ਹੁੰਦੀ ਹੈ, Sukhbir Badal ਸੀ, ਤੇ ਉਸ ਵੇਲੇ ਸਟੇਟ ਦਾ ਚੀਫ ਸੀਗਾ ਉਹ ਜਿਹੜਾ Parkash Singh Badal ਸੀ। ਸੋ ਜਦੋਂ ਤੱਕ ਕਾਨੂੰਨ ਦੇ ਹੱਥ ਇਹਨਾਂ ਦੇ ਗਿਰੇਬਾਨ ਤੱਕ ਨਹੀਂ ਪਹੁੰਚਦੇ, ਓਨਾ ਚਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਮੱਲ੍ਹਮ ਨਹੀਂ ਲੱਗ ਸਕਦੀ। ਮਨਜਿੰਦਰ ਸਿਰਸਾ ਬੀਜੇਪੀ ਦੀ ਟਿਕਟ ਤੇ ਜਿੱਤਿਆ ਹੋਇਆ ਹੈ, ਕਮਲ ਦੇ ਫੁੱਲ ਤੇ। ਪਹਿਲਾਂ ਤਾਂ ਉਹ ਉੱਥੋਂ ਅਸਤੀਫਾ ਦੇ ਕੇ ਫਿਰ ਵਿਰੋਧ ਕਰੇ। ਨੰਬਰ 2 ਤੇ ਹਰਸਿਮਰਤ ਕੌਰ ਉਸੇ ਸਰਕਾਰ ਦੇ ਵਿੱਚ ਮੰਤਰੀ ਹੈ, ਉਹ ਵੀ ਅਸਤੀਫਾ ਦੇਵੇ। ਹੁਣ ਤਾਂ ਥੋੜ੍ਹਾ ਜਿਹਾ ਟਾਈਮ ਹੀ ਰਹਿ ਗਿਆ, ਹੁਣ ਤਾਂ ਕੁਰਸੀ ਨੂੰ ਕੋਈ ਖਾਸ ਖਤਰਾ ਨਹੀਂ। ਸੋ ਇਸ ਕਰਕੇ ਇਹ ਆਪਦੀ ਕੁਰਸੀ ਨਾਲ ਚਿਪਕੇ ਹੋਏ ਨੇ। ਜਦੋਂ Badal ਸਾਹਿਬ ਨੂੰ ਜੇ Punjab ਦੀ ਚਿੰਤਾ ਹੁੰਦੀ ਤਾਂ ਅਮਿਤ ਸ਼ਾਹ ਇੱਕ ਵਾਰੀ ਚੰਡੀਗੜ੍ਹ ਆਏ ਸੀਗੇ ਗੱਲ ਕਰਨ, ਤਾਂ ਉਹ Punjab ਦੀਆਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਜਾਂ ਵਪਾਰੀਆਂ ਦੀਆਂ ਮੰਗਾਂ ਜਾਂ ਦਲਿਤਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਸਕਦੇ ਸੀਗੇ, ਸਰਕਾਰ ਹਜੇ ਹੈਗੀ ਸੀ। ਪਰ ਇਹਨਾਂ ਨੇ ਕੀ ਮੰਗ ਰੱਖੀ ਕਿ ਅੰਮ੍ਰਿਤਸਰ ਸੀਟ ਛੱਡ ਦਿਓ ਜੀ, ਲੁਧਿਆਣਾ ਲੈ ਲਓ ਜੀ। ਇਹ ਆਪਦੀਆਂ ਸੀਟਾਂ ਦੇ ਚੱਕਰਾਂ 'ਚ ਨੇ, ਇਹਨਾਂ ਨੂੰ Punjab ਨਾਲ ਕੋਈ ਚਿੰਤਾ ਨਹੀਂ। ਅੰਦਰ ਕਿੱਕਲੀਆਂ, ਬਾਹਰ ਨਿੰਦਿਆ, ਇਹ ਜ਼ਿਆਦਾ ਦੇਰ ਨਹੀਂ ਚੱਲੂਗਾ।
ਉਧਰ Punjab ਸਰਕਾਰ ਦੀ ਨਵੀਂ ਤਜਵੀਜ਼ ਮੁਤਾਬਕ ਵੱਡੀ ਗਿਣਤੀ ਸਰਕਾਰੀ ਸਕੂਲਾਂ ਵਿੱਚ ਗਣਿਤ ਅਤੇ ਸਾਇੰਸ ਦੇ ਵਿਸ਼ੇ 6ਵੀਂ ਤੋਂ 9ਵੀਂ ਜਮਾਤ ਤੱਕ ਅੰਗਰੇਜ਼ੀ ਵਿੱਚ ਪੜ੍ਹਾਏ ਜਾਣ ਤੇ ਵਿਚਾਰ ਹੋ ਰਹੀ ਹੈ, ਜਿਸ ਨੂੰ ਲੈ ਕੇ Punjab ਦੇ ਵਿੱਚ ਸਿਆਸਤ ਗਰਮਾ ਗਈ ਹੈ। ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਜੀਤ Bains ਨੇ ਕਿਹਾ ਹੈ ਕਿ Captain Amrinder Singh ਦੀ ਸਰਕਾਰ Punjabi ਵੱਲ ਧਿਆਨ ਨਾ ਦੇ ਕੇ ਅੰਗਰੇਜ਼ੀ ਵੱਲ ਜ਼ੋਰ ਲਾ ਰਹੀ ਹੈ। ਉਹਨਾਂ ਨੇ ਕਿਹਾ ਕਿ Punjab ਵਿੱਚ ਮਾਂ ਬੋਲੀ ਨਾਲ ਮਤਰੇਆ ਸਲੂਕ ਕੀਤਾ ਜਾ ਰਿਹਾ ਹੈ। ਆਓ ਸੁਣਦੇ ਹਾਂ ਸਿਮਰਜੀਤ Singh Bains ਨੇ ਹੋਰ ਕੀ ਕੀ ਕਿਹਾ। ਇਸ ਦੇ ਨਾਲ ਨਾਲ ਸਿਮਰਜੀਤ Singh Bains ਨੇ ਕਿਹਾ ਕਿ ਬੇਅਦਬੀ ਅਤੇ ਗੋਲੀਕਾਂਡ ਮਾਮਲੇ ਵਿੱਚ ਵੀ Captain ਬਾਦਲਾਂ ਦਾ ਬਚਾਅ ਕਰ ਰਹੇ ਨੇ। ਉਹਨਾਂ ਕਿਹਾ ਕਿ ਗੁਰਦੁਆਰਾ ਸਾਹਿਬਾਨਾਂ ਵਿੱਚ ਭਾਜਪਾ ਦੀ ਦਖਲਅੰਦਾਜ਼ੀ ਤੇ ਅਕਾਲੀ ਦਲ ਵਾਲੇ ਪਹਿਲਾਂ ਕਿਉਂ ਨਹੀਂ ਬੋਲੇ? ਆਓ ਸੁਣਦੇ ਹਾਂ ਸਿਮਰਜੀਤ Singh Bains ਦੀ ਪੂਰੀ ਗੱਲ।
Captain Amrinder Singh ਤੇ ਕਾਂਗਰਸ ਦੀ ਸਰਕਾਰ ਦਾ ਇੱਕ ਸ਼ੜਯੰਤਰ, ਚਰਨਜੀਤ ਸ਼ਰਮਾ, ਹੋਰ ਪੁਲਿਸ ਅਫਸਰ, ਅਸਲ ਦੋਸ਼ੀ ਕੌਣ ਨੇ ਜਿਨ੍ਹਾਂ ਨੇ ਪੁਲਿਸ ਅਫਸਰਾਂ ਤੋਂ ਜਲਿਆਂਵਾਲਾ ਬਾਗ ਕਾਂਡ ਰਿਪੀਟ ਕੀਤਾ? ਗੋਲੀ ਚਲਾਈ ਪੁਲਿਸ ਅਫਸਰਾਂ ਨੇ, ਪੁਲਿਸ ਮੁਲਾਜ਼ਮਾਂ ਨੇ, ਪਰ ਹੁਕਮ ਦੇਣ ਵਾਲਾ ਕੌਣ ਹੈ? ਅੱਜ Captain Amrinder Singh ਤਰ੍ਹਾਂ ਤਰ੍ਹਾਂ ਦੇ ਰਸਤੇ ਲੱਭ ਰਹੇ ਆ ਕਿ Badal ਕਿਸੇ ਤਰ੍ਹਾਂ ਐਸਕੇਪ ਹੋ ਜਾਣ, ਬਾਦਲਾਂ ਦੇ ਪੈਰਾਂ ਨੂੰ ਸੇਕ ਨਾ ਲੱਗੇ। ਅਸਲ ਦੋਸ਼ੀ Parkash Singh Badal ਤੇ ਸਮੇਂ ਦੇ ਡਿਪਟੀ ਮੁੱਖ ਮੰਤਰੀ, ਜਿਨ੍ਹਾਂ ਦੇ ਕੋਲੇ ਹੋਮ ਮਿਨਿਸਟਰੀ, ਗ੍ਰਹਿ ਵਜ਼ਾਰਤ ਵੀ ਹੈ, Sukhbir Badal ਹੈ। Captain Amrinder Singh ਦੀ ਕਿਹੜੀ ਮਜਬੂਰੀ ਹੈ ਵੀ ਉਹਨਾਂ ਨੂੰ ਕਿਉਂ ਨਹੀਂ ਕਾਨੂੰਨੀ ਸ਼ਿਕੰਜੇ 'ਚ ਲੈ ਕੇ ਆਉਂਦੇ? ਇਹ ਸਾਰਾ ਕੁਝ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਤੈਅਸ਼ੁਦਾ ਪ੍ਰੋਗਰਾਮ, ਉਹਦਾ ਐਪੀਸੋਡ ਦਾ, ਉਹਦਾ ਇੱਕ ਕਿਸ਼ਤ ਦਾ ਹਿੱਸਾ ਹੈ। ਅਕਾਲੀ ਦਲ ਦਾ ਅਸਲ ਦੇ ਵਿੱਚ ਇਹ ਪ੍ਰੋਪੇਗੈਂਡਾ ਹੈਗਾ। ਅਸਲ ਗੱਲ ਕੀ ਹੈ? ਅਸਲ ਗੱਲ ਹੈਗੀ ਆ ਢੀਂਡਸਾ ਸਾਹਿਬ ਨੂੰ ਰਾਸ਼ਟਰੀ ਪੁਰਸਕਾਰ, ਅਸਲ ਗੱਲ ਹੈਗੀ ਆ ਫੂਲਕਾ ਸਾਹਿਬ ਨੂੰ ਰਾਸ਼ਟਰੀ ਪੁਰਸਕਾਰ। ਅਕਾਲੀ ਦਲ ਤੇ ਬਾਦਲਾਂ ਨੂੰ ਪੁੱਛਿਆ ਕਿਉਂ ਨਹੀਂ ਬੀਜੇਪੀ ਵਾਲਿਆਂ ਨੇ? ਅਸਲ ਜਿਹੜੀ ਕਹਾਣੀ ਉਹ ਪੁਰਸਕਾਰਾਂ ਦੀ ਹੈ ਵੀ ਅਕਾਲੀ ਦਲ ਨੂੰ ਬਿਨਾਂ ਪੁੱਛੇ ਢੀਂਡਸੇ ਨੂੰ ਪੁਰਸਕਾਰ ਤੇ ਫੂਲਕਾ ਸਾਹਿਬ ਨੂੰ ਪੁਰਸਕਾਰ। ਜਿਹੜਾ ਗੁਰਦੁਆਰਿਆਂ ਦਾ ਰੌਲਾ, ਆਰਐਸਐਸ 10 ਸਾਲ ਜਦੋਂ ਅਕਾਲੀਆਂ ਦਾ ਰਾਜ ਹੈ, ਇਸੇ ਤਰੀਕੇ ਦਖਲਅੰਦਾਜ਼ੀ ਕਰਦੀ ਰਹੀ, ਉਦੋਂ ਨਹੀਂ Badal ਬੋਲੇ। ਅੱਜ ਬੋਲਣ ਦੇ ਪਿੱਛੇ ਕਾਰਨ ਸਿਰਫ ਤੇ ਸਿਰਫ ਜਿਹੜੇ ਦੋਨੋਂ ਵੱਡੇ ਪੁਰਸਕਾਰ ਦਿੱਤੇ ਆ, National ਅਵਾਰਡ ਦਿੱਤੇ ਆ, ਉਹਨਾਂ ਦੇ ਵਿੱਚ ਬਾਦਲਾਂ ਨੂੰ ਪੁੱਛਿਆ ਸੁਣਿਆ ਗਿਣਿਆ ਨਹੀਂ, ਇਸ ਕਰਕੇ ਬਾਦਲਾਂ ਨੂੰ ਦਰਦ ਹੋਇਆ।
ਉਧਰ Punjab ਦੇ ਸਿੱਖਿਆ ਮੰਤਰੀ ਓਪੀ ਸੋਨੀ ਨੇ ਮਾਈ ਭਾਗੋ ਸਕੀਮ ਦੇ ਤਹਿਤ ਅੰਮ੍ਰਿਤਸਰ ਦੇ ਵਿੱਚ ਬੱਚਿਆਂ ਨੂੰ ਸਾਈਕਲ ਤਕਸੀਮ ਕੀਤੇ। ਇਸ ਮੌਕੇ ਸਿੱਖਿਆ ਮੰਤਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਗੱਲ ਨੂੰ ਸਵੀਕਾਰ ਕੀਤਾ ਕਿ ਬੱਚਿਆਂ ਨੂੰ ਵਰਦੀਆਂ ਦੇਣ ਵਿੱਚ ਦੇਰੀ ਹੋਈ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਤੇ ਸਰਕਾਰ ਤੇਜ਼ੀ ਨਾਲ ਕੰਮ ਕਰ ਰਹੀ ਹੈ। ਸਿੱਖਿਆ ਮੰਤਰੀ ਨੇ ਇਹ ਵੀ ਕਿਹਾ ਕਿ Punjab ਦੇ ਮੁੱਖ ਮੰਤਰੀ ਚਾਹੁੰਦੇ ਨੇ ਕਿ Punjab ਦੇ ਸਕੂਲੀ ਬੱਚੇ ਅਤੇ ਨੌਜਵਾਨ ਅੰਗਰੇਜ਼ੀ ਵਿੱਚ ਮਜ਼ਬੂਤ ਹੋਣ। ਉਹਨਾਂ ਨੇ ਕਿਹਾ ਕਿ ਸੂਬੇ ਵਿੱਚ ਇਸੇ ਲਈ ਗਣਿਤ ਅਤੇ ਸਾਇੰਸ ਦੇ ਵਿਸ਼ੇ ਨੂੰ ਅੰਗਰੇਜ਼ੀ ਵਿੱਚ ਪੜ੍ਹਾਏ ਜਾਣ ਦੀ ਤਜਵੀਜ਼ ਹੈ। ਉਹਨਾਂ ਕਿਹਾ ਕਿ ਵੱਡੀ ਗਿਣਤੀ ਸਕੂਲਾਂ ਵਿੱਚ ਇਸ ਤਜਵੀਜ਼ ਨੂੰ ਅਮਲੀ ਜਾਮਾ ਪਹਿਨਾਇਆ ਜਾਏਗਾ। ਉਹਨਾਂ ਕਿਹਾ ਕਿ Captain Amrinder ਦੀ ਸੋਚ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਚੰਗੀਆਂ ਪੜ੍ਹਾਈ ਦੀਆਂ ਸਹੂਲਤਾਂ ਮਿਲਣ। ਉਹਨਾਂ ਇਹ ਵੀ ਕਿਹਾ ਕਿ 5000 ਤੋਂ ਜ਼ਿਆਦਾ ਸਕੂਲਾਂ ਦਾ ਕੰਪਿਊਟਰੀਕਰਨ ਵੀ ਕੀਤਾ ਜਾਏਗਾ। ਓਪੀ ਸੋਨੀ ਨੇ ਅਧਿਆਪਕਾਂ ਦੀ ਕਮੀ ਨਾ ਆਉਣ ਦੀ ਗੱਲ ਵੀ ਕਹੀ।
ਸਾਈਕਲ ਜਿਹੜੇ ਨੇ ਉਹ ਦੇ ਰਹੇ ਆ। ਸੋ ਮੈਂ ਸਮਝਦਾ ਬੜੀ ਵੱਡੀ ਜ਼ਰੂਰਤ ਹੈ। ਸੋ ਬੱਚੀਆਂ ਜਿਹੜੀਆਂ ਦੂਰੋਂ ਆਉਂਦੀਆਂ ਨੇ, ਉਹਨਾਂ ਵਾਸਤੇ ਇੱਕ ਤੇ ਟਾਈਮ ਬਚੇਗਾ, ਟਾਈਮ ਨਾਲ ਸਕੂਲ ਆਉਣਗੀਆਂ ਬੱਚੀਆਂ ਔਰ ਟਾਈਮ ਨਾਲ ਜਾਣਗੀਆਂ। ਸੋ ਮੈਂ ਅੱਜ ਨਵਾਂ ਕੋਟ ਜਿਹੜਾ ਸਕੂਲ ਆ, ਮੇਰੀ ਕੰਸਟੀਚੁਐਂਸੀ ਦਾ ਆਪਣਾ ਇਹ ਸਕੂਲ ਆ। ਸੋ ਇੱਥੇ 256 ਜਿਹੜੀਆਂ ਸਾਡੀਆਂ ਪਲੱਸ 1 ਤੇ ਪਲੱਸ 2 ਦੀਆਂ ਬੱਚੀਆਂ ਨੇ, ਉਹਨਾਂ ਨੂੰ ਅੱਜ ਸਾਈਕਲ ਦਿੱਤੇ ਗਏ ਨੇ। ਸੋ ਮੈਂ ਸਮਝਦਾ ਕਿ ਸਾਡੇ ਜਿੰਨੇ ਵੀ ਸਰਕਾਰੀ ਸਕੂਲ ਨੇ Punjab ਦੇ, ਹੁਣੇ ਤੁਸੀਂ ਸੁਣ ਰਹੇ ਸੀ ਕਿ ਹਰ ਸਕੂਲ 'ਚ ਸਾਡੇ ਟੀਚਰ ਐਕਸਟਰਾ ਕਲਾਸਾਂ ਲੈ ਰਹੇ ਨੇ। ਅੱਗੇ ਟਾਈਮ ਨਾਲ ਆਉਂਦੇ ਸੀ ਤੇ ਛੁੱਟੀ ਤੋਂ ਪਹਿਲਾਂ ਤਿਆਰੀ ਹੁੰਦੀ ਸੀ, ਪਰ ਹੁਣ ਇਸ ਸਾਲ ਇਹ ਪਹਿਲਾ ਰਿਕਾਰਡ ਆ Punjab 'ਚ ਕਿ ਸਾਡੇ ਸਰਕਾਰੀ ਸਕੂਲਾਂ 'ਚ ਐਕਸਟਰਾ ਕਲਾਸਾਂ ਲੱਗ ਰਹੀਆਂ ਨੇ। ਹੁਣ ਜਿੰਨੀ ਮਿਹਨਤ ਸਾਡੇ ਟੀਚਰ ਕਰ ਰਹੇ ਨੇ, ਮੈਨੂੰ ਉਮੀਦ ਆ ਕਿ ਸਾਡੇ ਰਿਜ਼ਲਟ ਜਿਹੜੇ ਨੇ ਬਹੁਤ ਵਧੀਆ ਇਸ ਸਾਲ ਆਉਣਗੇ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ Punjab ਦੇ ਸਾਬਕਾ ਡਿਪਟੀ ਉਪ ਮੁੱਖ ਮੰਤਰੀ Sukhbir Singh Badal ਨੇ ਜਲੰਧਰ ਅਤੇ ਨਕੋਦਰ ਵਰਗੀਆਂ ਥਾਵਾਂ ਦਾ ਦੌਰਾ ਕੀਤਾ ਅਤੇ ਸਾਰਾ ਦਿਨ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ। ਇਸ ਮੌਕੇ ਥਾਂ-ਥਾਂ ਤੇ ਉਹਨਾਂ ਨੇ Captain Amrinder Singh ਤੇ ਤਿੱਖੇ ਨਿਸ਼ਾਨੇ ਲਾਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Sukhbir Singh Badal ਨੇ ਕਿਹਾ ਕਿ Captain Amrinder ਦੀ ਸਰਕਾਰ ਨਾ ਤਾਂ ਕਿਸਾਨੀ ਵੱਲ ਧਿਆਨ ਦੇ ਰਹੀ ਹੈ ਅਤੇ ਨਾ ਹੀ Punjab ਵਿੱਚ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਾਲੇ ਪਾਸੇ ਸੋਚ ਰਹੀ ਹੈ। ਉਹਨਾਂ ਕਿਹਾ ਕਿ Punjabi ਦੇ ਨਾਲ Punjab ਵਿੱਚ ਮਤਰੇਆ ਸਲੂਕ ਕੀਤਾ ਜਾ ਰਿਹਾ ਹੈ ਅਤੇ Captain Amrinder ਦੇ ਰਾਜ ਵਿੱਚ ਸਾਰਾ ਕੁਝ ਹੋ ਰਿਹਾ ਹੈ। ਇਸ ਮੌਕੇ Sukhbir Singh Badal ਨੇ ਦਾਅਵਾ ਵੀ ਕੀਤਾ ਕਿ ਭਾਜਪਾ ਅਤੇ ਅਕਾਲੀ ਦਲ ਵਿੱਚ ਸੀਟਾਂ ਦੇ ਵੰਡ ਵੰਡਈਏ ਨੂੰ ਲੈ ਕੇ ਕੋਈ ਮਤਭੇਦ ਨਹੀਂ ਹੈ। ਉਹਨਾਂ ਕਿਹਾ ਕਿ ਭਾਜਪਾ 3 ਅਤੇ ਅਕਾਲੀ ਦਲ 10 ਸੀਟਾਂ ਤੇ ਚੋਣਾਂ ਲੜਨਗੇ। ਉਹਨਾਂ ਇਹ ਵੀ ਕਿਹਾ ਕਿ ਅਕਾਲੀ ਦਲ ਅਤੇ ਭਾਜਪਾ ਗਠਬੰਧਨ ਸੂਬੇ ਦੀਆਂ 13 ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰੇਗਾ।
ਸੀ ਜਿਹੜਾ Punjabi ਮਾਂ ਭਾਸ਼ਾ ਨੂੰ ਪ੍ਰਮੋਟ ਕਰਨਾ ਬੜਾ ਇੰਪੋਰਟੈਂਟ ਹੈ। ਜਦੋਂ ਤੁਸੀਂ ਯਾਦ ਕਰੋ, ਜਦੋਂ Badal ਸਾਹਿਬ ਸੀ, ਪੂਰਾ ਐਮਫੈਸਿਸ ਦਿੱਤਾ ਜਾਂਦਾ ਸੀ Punjabi ਵਾਸਤੇ। ਐਂਡ ਐਕਚੁਅਲੀ ਕੀ ਹੈ ਨਾ ਕਿ ਗਵਰਨਮੈਂਟ ਪੋਲੀਟੀਕਲ ਲੀਡਰਸ਼ਿਪ ਖਤਮ ਹੋ ਗਈ ਹੈ Punjab 'ਚ। Punjab ਸਰਕਾਰ ਪੋਲੀਟੀਕਲ ਲੀਡਰ ਨਹੀਂ ਚਲਾ ਰਹੇ, ਆ ਬਿਊਰੋਕਰੈਟ ਚਲਾ ਰਹੇ ਹੈ। ਉਹ ਬਿਊਰੋਕਰੈਟ ਨੂੰ ਜੋ ਜੀ ਕਰਦੇ ਆ, ਜੋ ਗਰਾਊਂਡ ਰਿਐਲਿਟੀ ਹੈ, ਉਹ ਤੋਂ ਉਹਨਾਂ ਨੂੰ ਪਤਾ ਨਹੀਂ ਤੇ ਬਹਿ ਕੇ ਫੈਸਲੇ ਕਰ ਲੈਂਦੇ ਆ, ਕਿਉਂਕਿ ਮੁੱਖ ਮੰਤਰੀ ਤਾਂ ਸੁੱਤਾ ਪਿਆ, ਮੁੱਖ ਮੰਤਰੀ ਤਾਂ ਹੈ ਹੀ ਨਹੀਂ Punjab 'ਚ। ਸੋ ਜਿਹੋ ਜਿਹੀ ਹਾਲਾਤ ਇਹ ਜੀ ਬਣੀ ਹੈ, ਸੋ ਤਾਈਓ ਆਹ ਸਾਰੀ ਚੀਜ਼ਾਂ ਹੋ ਰਹੀਆਂ।
ਉਧਰ Punjab ਦੇ ਸਾਬਕਾ ਮੁੱਖ ਮੰਤਰੀ Parkash Singh Badal ਸਨਅਤੀ ਕੇਂਦਰ ਲੁਧਿਆਣਾ ਪਹੁੰਚੇ। ਇਸ ਮੌਕੇ ਉਹ ਇੱਕ ਆਗੂ ਦਾ ਹਾਲਚਾਲ ਪੁੱਛਣ ਲਈ ਹਸਪਤਾਲ ਵੀ ਗਏ, ਜਿਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Parkash Singh Badal ਨੇ ਕਿਹਾ ਕਿ ਭਾਜਪਾ ਤੇ ਅਕਾਲੀ ਦਲ ਵਿੱਚ ਕੋਈ ਮਨਮੁਟਾਵ ਨਹੀਂ ਹੈ, ਛੋਟੇ-ਛੋਟੇ ਮਸਲੇ ਹਮੇਸ਼ਾ ਹੀ ਗੱਲਬਾਤ ਨਾਲ ਨਿਬੜ ਜਾਂਦੇ ਨੇ। Parkash Singh Badal ਨੇ ਕਿਹਾ ਕਿ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਦੀ ਮਦਦ ਦਾ ਫੈਸਲਾ ਯੋਗ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਪ੍ਰਧਾਨ Sukhbir Badal ਪਹਿਲਾਂ ਹੀ ਕਹਿ ਚੁੱਕੇ ਨੇ ਕਿ ਇਸ ਮਾਮਲੇ ਤੇ ਸੂਬਾ ਸਰਕਾਰ ਵੀ ਆਪਣਾ ਯੋਗਦਾਨ ਪਾਵੇ ਅਤੇ ਮੋਦੀ ਸਾਹਿਬ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਇਸ ਮਦਦ ਨੂੰ ਹੋਰ ਵਧਾਉਣ। ਉਹਨਾਂ ਮਮਤਾ ਬਨਰਜੀ ਦੇ ਵਿਰੋਧ ਤੇ ਕੋਈ ਗੱਲ ਨਹੀਂ ਕੀਤੀ ਅਤੇ ਨਾਲ ਹੀ ਕਿਹਾ ਕਿ Khaira ਵਰਗੇ ਲੀਡਰ ਆਉਂਦੇ ਨੇ ਅਤੇ ਚਲੇ ਜਾਂਦੇ ਨੇ।
भाई, 2019 में मोदी साहब बड़ी बहुमत से प्रधानमंत्री बनेंगे, ये मेरी बात लिख लो।
ਆਪਣੇ ਲੀਡਰ ਜੀ ਬੀਜੇਪੀ ਦੇ ਖਿਲਾਫ ਹੋਏ ਨੇ ਜੀ ਆਪਣੇ।
ਨਹੀਂ, ਕੋਈ ਖਿਲਾਫ ਨਹੀਂ ਜੀ, ਕੋਈ ਖਿਲਾਫ ਨਹੀਂ।
ਇੱਕ ਜੀ ਕੁਲਦੀਪ Singh ਭੋਗਲ ਜੀ, ਕੁਲਦੀਪ Singh ਭੋਗਲ ਵੀ ਬਗਾਵਤੀ ਸੁਰ ਕਰ ਰਹੇ ਨੇ ਜੀ ਅਕਾਲੀ ਦਲ ਦੇ ਖਿਲਾਫ।
ਉਹ ਕੋਈ ਨਹੀਂ, ਕੋਈ ਕਰੀ ਜਾਵੇ, ਚਲੋ ਵੱਖਰੀ ਗੱਲ ਹੈ, ਲੇਕਿਨ ਜੋ ਦੇਸ਼ ਦੀ ਸਿਆਸਤ ਹੈ, ਮੋਦੀ ਸਾਹਿਬ ਤੋਂ ਦਾ ਕੋਈ ਆਲਟਰਨੇਟਿਵ ਹੈ ਨਹੀਂ। ਇਸ ਕਰਕੇ ਦੇਸ਼ ਦੇ ਹੋਰ ਕਿਹਨੂੰ ਦੇਣਗੇ? ਕੌਣ ਹੈ ਜਿਹੜਾ ਚਲਾਏਗਾ ਦੇਸ਼ ਨੂੰ? ਇਸ ਕਰਕੇ ਮੋਦੀ ਸਾਹਿਬ।
ਪ੍ਰਿਅੰਕਾ ਗਾਂਧੀ ਨੂੰ ਅੱਗੇ ਲਿਆਇਆ ਜਾ ਰਿਹਾ ਜੀ, ਪ੍ਰਿਅੰਕਾ ਗਾਂਧੀ ਨੂੰ ਅੱਗੇ ਲਿਆ ਕੇ ਜਾਇਆ ਜਾ ਰਿਹਾ।
ਪ੍ਰਿਅੰਕਾ ਨੂੰ ਲੈ ਆਉਣ, ਵੇਖੋ, ਜਿਹੜਾ ਕੋਈ ਬੱਸ ਹੈ ਤੇ ਉਹਨੂੰ ਇਹ ਤਾਂ ਨਹੀਂ ਵੀ ਕੋਈ ਚਲਾ ਲੇ। ਜਿਹੜਾ ਡਰਾਈਵਿੰਗ ਜਾਣਦਾ ਹੋਊਗਾ, ਹੈਵੀ ਲਾਇਸੈਂਸ ਹੋਏਗਾ, ਉਹੀ ਚਲਾਊਗਾ। ਜਿਹਨੂੰ ਤਜਰਬਾ ਹੀ ਨਹੀਂ ਕੋਈ ਐਡਮਿਨਿਸਟ੍ਰੇਸ਼ਨ ਦਾ, ਕੋਈ ਹੋਰ, ਉਹ ਕਿਵੇਂ ਦੇਸ਼ ਚਲਾ ਸਕਦਾ? ਐਵੇਂ ਕਹਿਣ ਦੀਆਂ ਗੱਲਾਂ ਹੁੰਦੀਆਂ। ਭਾਈ, ਮਹਾ ਗੱਠਜੋੜ ਜਿਹੜਾ ਹੈ, ਵੇਖੋ ਸਾਹਮਣੇ ਹੁਣ ਇਲੈਕਸ਼ਨ ਤੋਂ ਪਹਿਲਾਂ ਪਤਾ ਲੱਗੂ ਕੀ ਹੁੰਦਾ।
ਕਿੰਨੀਆਂ ਸੀਟਾਂ ਅਕਾਲੀ ਦਲ ਜਿੱਤ?
ਕੀ ਇਹ ਸਾਰੀਆਂ ਜਿੱਤਣ।
ਉਧਰ Punjab ਦੇ ਕੈਬਨਿਟ ਮੰਤਰੀ ਸਾਧੂ Singh ਧਰਮਸੋਤ ਨੇ ਨਰਿੰਦਰ ਮੋਦੀ ਅਤੇ ਪ੍ਰਕਾਸ਼ Singh Badal ਸਣੇ ਅਕਾਲੀ ਦਲ ਤੇ ਤਿੱਖਾ ਸਿਆਸੀ ਹਮਲਾ ਕੀਤਾ ਹੈ। ਸਾਧੂ Singh ਧਰਮਸੋਤ ਨੇ ਕਿਹਾ ਕਿ ਨਰਿੰਦਰ ਮੋਦੀ ਨੇ ਕੁੰਭ ਦੇ ਪ੍ਰਬੰਧ ਲਈ 10,000 ਕਰੋੜ ਖਰਚੇ ਨੇ, ਜਦਕਿ Punjab ਵਾਲੇ ਪਾਸੇ ਉਹ ਧਿਆਨ ਨਹੀਂ ਦੇ ਰਹੇ ਅਤੇ ਨਰਿੰਦਰ ਮੋਦੀ ਨੂੰ ਉਚੇਚੇ ਤੌਰ ਤੇ 550 ਸਾਲਾ ਸ਼ਤਾਬਦੀ ਲਈ ਵੱਡੇ ਇੰਤਜ਼ਾਮ ਕਰਨੇ ਚਾਹੀਦੇ ਨੇ। ਹਾਲਾਂਕਿ ਅਕਾਲੀ ਦਲ ਅਤੇ ਭਾਜਪਾ ਦਾਅਵਾ ਕਰ ਰਹੀ ਹੈ ਕਿ ਉਹਨਾਂ 550 ਸਾਲਾਂ ਸਮਾਗਮਾਂ ਲਈ ਉਚੇਚੇ ਯੋਗਦਾਨ ਪਾਏ ਨੇ। ਸਾਧੂ Singh ਧਰਮਸੋਤ ਨੇ ਵੀ ਸਕੂਲਾਂ ਵਿੱਚ ਅੰਗਰੇਜ਼ੀ ਪੜ੍ਹਾਉਣ ਦਾ ਸਮਰਥਨ ਕੀਤਾ। ਉਹਨਾਂ ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ 6000 ਰੁਪਏ ਦੇਣ ਨੂੰ ਮਜ਼ਾਕ ਦੱਸਿਆ।
ਦੇਖੋ, ਕੁੰਭ ਦੇ ਮੇਲੇ ਤੇ 10,000 ਕਰੋੜ ਰੁਪਈਆ ਦਿੱਤਾ ਮੋਦੀ ਸਾਹਿਬ ਨੇ। ਇੱਥੇ ਮੋਦੀ ਸਾਹਿਬ ਆਏ, ਸਾਰੇ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਹੈ, 550ਵਾਂ ਜਨਮ ਦਿਹਾੜਾ ਹੈ, ਗੁਰਪੁਰਬ ਹੈ। ਆਸਾਂ ਲਾਈ ਬੈਠੇ ਸੀ 5000 ਕਰੋੜ ਦੇ ਕੇ ਜਾਏਗਾ, 500 ਕਰੋੜ ਦੇ ਕੇ ਜਾਏਗਾ, ਇੱਕ ਪੈਸਾ ਨਹੀਂ ਦੇ ਕੇ ਗਿਆ। ਤੋ ਇੱਕ ਪਾਸੇ 10,000 ਕਰੋੜ ਦੇ ਰਹੇ ਹੋ, ਇੱਥੇ ਸਾਡਾ 550ਵਾਂ ਗੁਰਪੁਰਬ ਹੈ ਗੁਰੂ ਨਾਨਕ ਪਾਤਸ਼ਾਹ ਦਾ। ਦੁਨੀਆ ਦੇ ਗੁਰੂ ਹੋਏ ਨੇ, ਦੁਨੀਆ ਦਾ ਭਲਾ ਮੰਗਣ ਵਾਲੇ ਨੇ, 1 ਰੁਪਈਆ ਦੇ ਕੇ ਨਹੀਂ ਜਾਣ। ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾ ਲੀਆਂ, ਬੋਲੇ ਨਹੀਂ, ਇਹਨਾਂ 'ਚ ਕੋਈ ਜੁਰਤ ਨਹੀਂ ਹੈ। ਗੱਲ ਇਹ ਹੈ, ਇਹ ਗੱਲਾਂ ਕਰਦੇ ਨੇ, ਕਾਂਗਰਸ ਕੰਮ ਕਰਦੀ ਆ। ਰਾਹੁਲ ਗਾਂਧੀ ਨੇ ਕਹਿਤਾ ਕਿ 10,000 ਰੁਪਈਆ ਦੇਣਾ, ਪਤਾ ਨਹੀਂ ਹੈ 12,000 ਰੁਪਈਆ ਦੇਣਾ ਹੈ। ਇਹ ਤਾਂ 6 ਦੀ ਮੰਗ ਕਰ ਰਹੇ ਹਾਂ ਅਸੀਂ, 12,000 ਕਹਿ ਦਿੱਤਾ ਰਾਹੁਲ ਗਾਂਧੀ ਨੇ। ਸੋ ਗੱਲ ਉਹਨਾਂ ਦੇ ਪੱਲੇ ਕੁਝ ਨਹੀਂ ਹੈ। ਜਦੋਂ ਦਾਣੇ ਡੁੱਲ ਗਏ, ਝੋਲੀ ਖਾਲੀ ਹੋ ਗਈ, ਅਲਵਿਦਾ ਹੋਣ ਵਾਲੀ ਹੈ, ਮੋਦੀ ਸਾਹਿਬ ਜਾ ਰਹੇ ਨੇ, ਰਾਹੁਲ ਜੀ ਆ ਰਹੇ ਨੇ, ਕਹਾਣੀ ਖਤਮ ਹੈ। Welcome India Rahul ਜੀ ਨੂੰ ਕਰ ਰਹੀ ਹੈ।
ਉਧਰ ਸੰਗਰੂਰ ਵਿਖੇ ਨਰਿੰਦਰ ਮੋਦੀ ਦੀ ਸਰਕਾਰ ਦੇ ਖਿਲਾਫ ਕਿਸਾਨ ਸੜਕਾਂ ਤੇ ਉਤਰੇ ਅਤੇ ਉਹਨਾਂ ਨੇ 6000 ਰੁਪਏ ਮਾਲੀ ਮਦਦ ਨੂੰ ਇਨਕਾਰ ਕਰਦਿਆਂ ਕਿਹਾ ਕਿ ਕਿਸਾਨਾਂ ਦੀ ਫਸਲ ਦੇ ਵਾਜਬ ਮੁੱਲ ਦਿੱਤੇ ਜਾਣ।
ਅੱਜ ਸ਼ੁਰੂਆਤ ਅਸੀਂ ਪੁਤਲੇ ਦੀ ਇੱਥੋਂ ਆਪਣਾ ਸੁਨਾਮ ਰੋਡ ਜਾਖਲ, ਉੱਥੇ ਅਸੀਂ ਇਹਨਾਂ ਦਾ ਪੁਤਲਾ ਸਾੜਿਆ। ਪੁਤਲਾ ਵੀ ਤਾਂ ਸਾੜਿਆ ਵੀ ਇਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਸਾਡਾ ਇੱਕ ਵੀ ਪੂਰਾ ਨਹੀਂ ਕੀਤਾ। ਸਾਡੇ ਬੰਦੇ ਚੰਡੀਗੜ੍ਹ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਮੋਦੀ ਤੋਂ ਬਿਲਕੁਲ ਖਿਲਾਫ ਹੋ ਕੇ ਮੋਦੀ ਦੇ ਉਹਦੇ ਖਿਲਾਫ ਅਸੀਂ ਉਹਦਾ ਪੁਤਲਾ ਫੂਕਿਆ। ਜੇ ਮੋਦੀ ਨੇ ਨਾ ਸਾਡੇ ਕਿਸੇ ਹਿਸਾਬ ਤੇ ਆਇਆ, ਹੋ ਸਕਦਾ ਅਸੀਂ ਸੰਘਰਸ਼ ਇਦੂੰ ਵੱਡਾ ਹੋਰ ਤੇਜ਼ ਕਰੀਏ।
ਮੋਦੀ ਦੇ ਵਿਰੋਧ ਸਾੜਿਆ ਜੀ, ਕਿਉਂਕਿ ਮੋਦੀ ਨੇ ਜਿਹੜਾ 2019 ਦਾ ਬਜਟ ਪਾਸ ਕੀਤਾ ਹੈ, ਇਹਦੇ 'ਚ ਕਿਸਾਨਾਂ ਦਾ ਕੁਝ ਨਹੀਂ ਕਰਿਆ। ਕਿਸਾਨਾਂ ਨੂੰ ਇੱਕ ਇਹ ਜੁਮਲਾ ਮੋਦੀ ਦਾ, ਕਿਸਾਨਾਂ ਨੂੰ ਇਹ ਇੱਕ ਊਠ ਦੇ ਮੂੰਹ ਜੀਰਾ ਪਾਉਣ ਵਾਲਾ ਕੰਮ ਹੈ। ਜਿਹੜਾ ਇਹਨਾਂ ਨੇ ਸਾਨੂੰ 5-500 ਰੁਪਿਆ ਕਿਹਾ ਵੀ ਮਹੀਨਾ ਖਾਤੇ 'ਚ ਪਾਊਂ, ਪਹਿਲਾਂ ਸਾਨੂੰ ਇਹ ਪਹਿਲਾ ਹਿਸਾਬ ਤਾਂ ਦੇਵੇ ਜਿਹੜਾ 15-15 ਲੱਖ ਬੋਲਿਆ ਸੀ। ਇਹ ਬਿਲਕੁਲ ਫਰਾਡ ਹੈ, ਇਹ ਕਿਸਾਨਾਂ ਦੇ ਜ਼ਖਮਾਂ ਤੇ ਨਮਕ ਛਿੜਕਦਾ ਹੈ।
ਉਧਰ ਚੰਡੀਗੜ੍ਹ ਵਿੱਚ ਅੱਜ ਕਾਂਗਰਸੀ ਆਗੂਆਂ ਨੇ ਮਹਾਤਮਾ ਗਾਂਧੀ ਦੀ ਤਸਵੀਰ ਦਾ ਨਿਰਾਦਰ ਕਰਨ ਦੇ ਮਾਮਲੇ ਵਿੱਚ ਪ੍ਰੋਟੈਸਟ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸ ਦੇ ਲੀਡਰ ਅਤੇ ਵਰਕਰ ਪਹੁੰਚੇ ਅਤੇ ਉਹਨਾਂ ਨੇ ਹੱਥ ਵਿੱਚ ਤਖਤੀਆਂ ਵੀ ਫੜੀਆਂ ਹੋਈਆਂ ਸਨ। ਉਹਨਾਂ ਮਮਤਾ ਬਨਰਜੀ ਵੱਲੋਂ ਸੀਬੀਆਈ ਖਿਲਾਫ ਧਰਨੇ ਨੂੰ ਜਾਇਜ਼ ਦੱਸਿਆ। ਇਸ ਮੌਕੇ ਕਾਂਗਰਸੀ ਆਗੂ ਬਲਬੀਰ Singh Sidhu ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋ ਰਹੀ ਹੈ।
ਦੇਖੋ, ਪ੍ਰੋਟੈਸਟ ਇਹ ਹੈ ਕਿ ਵੀ ਇਹ ਤਾਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਲੈ ਕੇ ਰੱਖਿਆ ਗਿਆ ਹੈ। ਜੋ ਇਹਨਾਂ ਨੇ ਕੱਲ੍ਹ ਯੂਪੀ ਦੇ ਵਿੱਚ ਸ਼ਰਾਰਤ ਕੀਤੀ ਹੈ, ਉੱਥੇ ਇੱਕ ਜਿਹੜਾ ਮੈਂ ਕਹਿੰਦਾ ਵੀ ਕਾਤਲ ਸੀਗਾ, ਉਹਨੂੰ ਸਨਮਾਨਿਤ ਕਰਕੇ ਇਹਨਾਂ ਨੇ ਬਹੁਤ ਮੰਦਭਾਗੀ ਗੱਲ ਕੀਤੀ ਹੈ ਔਰ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਅਪਮਾਨ ਕੀਤਾ ਹੈ, ਜਿਹਨੂੰ ਕੋਈ ਸਾਡੇ ਹਿੰਦੁਸਤਾਨ ਕੀ, ਕਾਂਗਰਸ ਕੀ ਕੋਈ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵੀ ਇਹ ਇਹਨਾਂ ਦੀ ਜਿਹੜੀ ਆਖਰੀ ਕਿੱਲ ਸਾਬਤ ਹੋਊਗਾ, ਜਿਹੜੇ ਫੈਸਲੇ ਲੈਂਦੇ ਨੇ ਮੋਦੀ ਵਰਗੇ ਜਾਂ ਆਰਐਸਐਸ ਵਾਲੇ ਲੈਂਦੇ ਨੇ, ਜਿਨ੍ਹਾਂ ਨੇ ਹਿੰਦੁਸਤਾਨ ਦਾ ਵਾਤਾਵਰਨ ਖਰਾਬ ਕੀਤਾ, ਅਸੀਂ ਉਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਿਆਂਗੇ ਔਰ Punjab ਦੇ ਲੋਕ, ਹਿੰਦੁਸਤਾਨ ਦੇ ਲੋਕ ਤਿਆਰ ਬੈਠੇ ਨੇ।
ਉਧਰ ਅੰਮ੍ਰਿਤਸਰ ਵਿੱਚ ਵੀ ਡੀਸੀ ਦਫ਼ਤਰ ਦੇ ਬਾਹਰ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ। ਕਿਸਾਨ ਕੇਂਦਰ ਅਤੇ Captain Amrinder Singh ਦੀ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਾਰਾਜ਼ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਸੂਬੇ ਵਿੱਚ ਵੱਡੇ ਪੱਧਰ ਤੇ ਨਕਲੀ ਦੁੱਧ ਦਾ ਕਾਰੋਬਾਰ ਹੋ ਰਿਹਾ ਹੈ ਅਤੇ ਪ੍ਰਸ਼ਾਸਨ ਇਸ ਨੂੰ ਕੰਟਰੋਲ ਕਰਨ ਵਿੱਚ ਅਸਫਲ ਸਾਬਤ ਹੋ ਰਿਹਾ ਹੈ। ਕਿਸਾਨਾਂ ਨੇ ਕਿਹਾ ਕਿ ਸੂਬੇ ਦੀ ਸਰਕਾਰ ਦੁੱਧ ਦਾ ਮੁੱਲ ਇਕਸਾਰ ਬਣਾਉਣ ਵਿੱਚ ਵੀ ਅਸਫਲ ਸਾਬਤ ਹੋ ਰਹੀ ਹੈ। ਉਹਨਾਂ ਮੋਦੀ ਸਰਕਾਰ ਦੇ 6000 ਰੁਪਏ ਨੂੰ ਵੀ ਨਕਾਰ ਦਿੱਤਾ।
ਡੀਸੀ ਦਫ਼ਤਰ ਜਿਹੜਾ ਵਾ ਦੁੱਧ ਨੂੰ ਲੈ ਕੇ ਆ, ਜਿਹੜਾ ਨਕਲੀ ਦੁੱਧ ਜਿਹੜਾ Punjab ਦੇ ਵਿੱਚ ਬਹੁਤ ਵੱਡੀ ਪੱਧਰ ਤੇ ਬਣ ਰਿਹਾ, ਉਹਦੀ ਰੋਕ ਵਾਸਤੇ, ਦੁੱਧ ਦਾ ਸਹੀ ਰੇਟ ਲੈਣ ਵਾਸਤੇ ਜਿਹੜਾ ਅੱਜ ਸਾਡਾ ਇਹ ਪ੍ਰੋਟੈਸਟ ਆ, ਕਿਉਂਕਿ ਬਹੁਤ ਵੱਡੀ ਪੱਧਰ ਤੇ ਨਕਲੀ ਦੁੱਧ ਬਣ ਕੇ ਬਾਜ਼ਾਰਾਂ 'ਚ ਵਿਕ ਰਿਹਾ ਵਾ। ਉਹਦੇ ਨਾਲ ਜਿਹੜਾ ਲੋਕਾਂ ਦੀ ਵੀ ਸਿਹਤ, ਮਾਲ ਦੇ ਨਾਲ ਜਾਨ ਮਾਲ ਦਾ ਨੁਕਸਾਨ ਹੁੰਦਾ ਵਾ। ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਬਹੁਤ ਵੱਡੀ ਲੋਹਗੜ੍ਹ ਕਿਲ੍ਹੇ ਦੇ ਵਿੱਚ ਜਿਹੜੀ ਆ ਬੜੀ ਉੱਥੇ ਮੰਡੀ ਆ, ਜਿੱਥੇ ਨਕਲੀ ਖੋਆ, ਪਨੀਰ ਆਦਿਕ ਜਿਹੜੀਆਂ ਪਦਾਰਥ ਬਣ ਕੇ ਤੇ ਉਹ ਵਿਕ ਰਹੇ ਆ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੁੰਦਾ। ਸਾਡੀ ਮੰਗ ਹੈ ਸਰਕਾਰ ਤੋਂ ਕਿ ਨਕਲੀ ਦੁੱਧ ਤੇ ਪਾਬੰਦੀ ਲਾਈ ਜਾਵੇ।
ਤੇ ਦੁੱਧ ਪਾਲਕ ਆ, ਜਿਹੜੇ ਪਸ਼ੂ ਪਾਲਕ ਆ, ਦੁੱਧ ਉਤਪਾਦਕ ਆ, ਉਹਨਾਂ ਨੂੰ ਜਿਹੜਾ ਖਲ, ਫੀਡ, ਚੋਕਰ ਤੇ ਜਿਹੜੀ ਸਬਸਿਡੀ ਦਿੱਤੀ ਜਾਵੇ। ਮਾਰਕਫੈੱਡ ਜਾਂ ਮਿਲਕ ਫੈਡ ਜਿਹੜੇ ਆ, ਉਹ ਵੱਡੇ ਅਦਾਰੇ ਆ, ਉਹਨਾਂ ਨੂੰ ਸਬਸਿਡੀ ਦੇ ਕੇ ਤੇ ਇਹਦਾ ਤਾਂ ਕਿ ਦੁੱਧ ਦਾ ਰੇਟ ਵੱਧ ਸਕੇ ਤੇ ਆਮ ਲੋਕਾਂ ਨੂੰ ਜਿਹੜਾ ਵਾ ਉਹ ਸਹੀ ਮਾਤਰਾ 'ਚ ਉਹਨਾਂ ਦਾ ਸਹੀ ਦੁੱਧ ਮਿਲ ਸਕੇ।
ਉਧਰ ਭਾਜਪਾ ਦੇ ਸਾਬਕਾ ਲੀਡਰ ਅਤੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਤੋਂ ਉਮੀਦਵਾਰ ਹਰਮੋਹਨ ਧਵਨ ਨੇ ਅੱਜ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨਾਲ ਮੀਟਿੰਗਾਂ ਕੀਤੀਆਂ। ਇਸ ਮੌਕੇ ਵੱਖ-ਵੱਖ ਪਿੰਡਾਂ ਦੇ ਪ੍ਰਤੀਨਿਧੀ ਉਹਨਾਂ ਨੂੰ ਮਿਲੇ। ਕਾਬਿਲ ਜ਼ਿਕਰ ਹੈ, ਹਰਮੋਹਨ ਧਵਨ ਪਹਿਲਾਂ ਵੀ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ ਅਤੇ ਭਾਰਤੀ ਜਨਤਾ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਉਹਨਾਂ ਭਰੋਸਾ ਦਿੱਤਾ ਹੈ ਕਿ ਜੇ ਉਹ ਲੋਕ ਸਭਾ ਮੈਂਬਰ ਬਣਦੇ ਨੇ ਤਾਂ ਚੰਡੀਗੜ੍ਹ ਵਿੱਚ ਅੰਗਰੇਜ਼ੀ ਦੀ ਥਾਂ ਤੇ Punjabi ਨੂੰ ਅਧਿਕਾਰਿਕ ਭਾਸ਼ਾ ਬਣਵਾਉਣਗੇ। ਕਾਬਿਲ ਜ਼ਿਕਰ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਮੰਗ ਹੈ ਕਿ ਚੰਡੀਗੜ੍ਹ ਵਿੱਚ Punjabi ਨੂੰ ਅਧਿਕਾਰਿਕ ਭਾਸ਼ਾ ਬਣਾਇਆ ਜਾਵੇ।
ਮੈਂ ਤੇ ਕਹਿ ਰਿਹਾ ਕਿ ਪਿਛਲੀ ਸਰਕਾਰਾਂ ਇਹਦੇ ਜਵਾਬਦੇਹ ਹੈ। ਅੱਜ ਵੀ ਪਿੰਡਾਂ ਦੀ ਹਾਲਤ ਬਹੁਤ ਬਹੁਤ ਬੁਰੀ ਹੈ ਔਰ ਉਸ ਤੋਂ ਬਾਅਦ ਉਹਨੂੰ ਹਾਲਤ ਠੀਕ ਕਰਨਾ, ਅਸੀਂ ਸਾਡੀ ਕਹਿੰਦੇ ਹਾਂ ਕਿ ਸਾਡਾ ਧਰੋਹਰ ਹੈ ਪੰਚਾਇਤਾਂ, ਦੇਸ਼ ਵਿੱਚ ਪੰਚਾਇਤੀ ਰਾਜ ਨੂੰ ਮਜ਼ਬੂਤ ਕਰਨ ਦੇ ਢੋਕਲੇ ਵਾਸਲੇ ਕੀਤੇ ਜਾਂਦੇ ਆ, ਲੇਕਿਨ ਤੁਸੀਂ ਚੰਡੀਗੜ੍ਹ ਦੇ ਵਿਚਕਾਰ ਜਿਹਨੂੰ ਹੈਰੀਟੇਜ ਸਿਟੀ ਕਹਿੰਦੇ ਆ, ਉਹਦੇ ਜਿਹੜੀ Punjab ਪੰਚਾਇਤਾਂ ਸਾਡੀ, ਉਹਨਾਂ ਨੂੰ ਤੁਸੀਂ ਖਤਮ ਕਰਤਾ। ਲੋਕਤਾਂਤਰਿਕ ਜਿਹੜਾ ਉਹਨਾਂ ਦਾ ਹੱਕ ਸੀ, ਉਹਨੂੰ ਤੁਸੀਂ ਮਾਰ ਰਹੇ ਹੈਗੇ ਹੋ। ਅੱਜ ਇੱਕ ਛੋਟੇ ਛੋਟੇ ਕੰਮ ਦੇ ਵਿੱਚ ਪਿੰਡਾਂ ਦੇ ਲੋਕੀ ਧੱਕੇ ਖਾਂਦੇ ਆ ਆਪਣੇ ਕਾਰਪੋਰੇਸ਼ਨ ਦਫ਼ਤਰ ਵਿਚਕਾਰ, ਹੋਰ ਦੂਜੇ ਦਫ਼ਤਰ ਵਿਚਕਾਰ। ਦੂਜੀ ਗੱਲ, ਜਿਹੜੇ ਨੌ ਪਿੰਡ ਪਹਿਲੇ ਇਹਨਾਂ ਨੇ ਕਾਰਪੋਰੇਸ਼ਨ ਸ਼ਾਮਲ, ਉਹਨਾਂ ਦੀ ਕਿਤਨੀ ਦੁਰਦਸ਼ਾ ਹੈ, ਕਿਤਨੀ ਬੁਰੀ ਹਾਲਤ ਹੈ, ਕਿਸੇ ਚੀਜ਼ ਦੀ ਕੋਈ ਸੁਵਿਧਾ ਨਹੀਂ ਸਰਕਾਰ ਵੱਲੋਂ। ਤੇ ਅਸੀਂ ਫਿਰ ਤੁਸੀਂ ਇਹ 13 ਪਿੰਡ ਤੁਸੀਂ ਕਿਉਂ, ਪਹਿਲੀ ਕੰਗਾਲ ਹੈ ਕਾਰਪੋਰੇਸ਼ਨ, ਉਹ ਕਿੱਥੇ ਇਹਨਾਂ 13 ਪਿੰਡਾਂ ਦਾ ਹੋਰ ਖਿਆਲ ਕਰੂਗੀ? ਹੋਰ ਹਾਲਤ ਬਦ ਤੋਂ ਬਦਤਰ ਹੋ ਜਾਣਗੇ। ਅਸੀਂ ਬਿਲਕੁਲ ਕਿਸੇ ਸੂਰਤ 'ਚ ਨਹੀਂ ਹੋਣ ਦੇਵਾਂਗੇ, ਅਸੀਂ ਦੁਬਾਰਾ ਪੰਚਾਇਤਾਂ ਨੂੰ ਵਾਪਸ ਕਰਾਵਾਂਗੇ।
ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਮੋਗਾ ਦੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਫਰੀਦਕੋਟ ਦੀ ਅਦਾਲਤ ਵਿੱਚ ਕੀਤਾ ਗਿਆ ਪੇਸ਼। 8 ਦਿਨ ਦਾ ਪੁਲਿਸ ਰਿਮਾਂਡ ਖਤਮ ਹੋਣ ਤੇ ਕੀਤੀ ਸੀ ਪੇਸ਼ੀ। ਅਦਾਲਤ ਨੇ 3 ਦਿਨਾਂ ਦੇ ਸਿੱਟ ਰਿਮਾਂਡ ਤੇ ਭੇਜਿਆ। 7 ਜਨਵਰੀ ਨੂੰ ਹੋਵੇਗੀ ਦੁਬਾਰਾ ਪੇਸ਼ੀ। ਅਦਾਲਤ ਵੱਲੋਂ ਜ਼ਮਾਨਤਾਂ ਖਾਰਜ ਹੋਣ ਤੋਂ ਬਾਅਦ ਤਿੰਨ ਅਫਸਰ ਹਾਲੇ ਤੱਕ ਨਹੀਂ ਹੋਏ ਸਿੱਟ ਅੱਗੇ ਪੇਸ਼। ਆਮ ਆਦਮੀ ਪਾਰਟੀ Punjab ਦੇ ਪ੍ਰਧਾਨ Bhagwant Mann ਨੇ ਕਿਹਾ, ਸਿੱਟ ਕਰ ਰਹੀ ਹੈ ਖੁੱਲ੍ਹ ਕੇ ਕੰਮ। ਸਿਮਰਜੀਤ Bains ਅਤੇ Sukhpal Khaira ਨੇ ਕਿਹਾ, Captain Amrinder ਦੇ ਰਾਜ ਵਿੱਚ ਨਹੀਂ ਹੋਈ ਬੇਅਦਬੀ ਦੇ ਮਾਮਲਿਆਂ ਤੇ ਕਾਰਵਾਈ ਅਤੇ ਨਾ ਹੀ ਅਕਾਲੀ ਦਲ ਨੇ ਕੀਤੀ ਸੀ ਕਿਸੇ ਤਰ੍ਹਾਂ ਦੀ ਸਖਤੀ। ਕਿਹਾ, ਹਾਲੇ ਵੀ ਕਈ ਅਫਸਰ ਨੇ ਗ੍ਰਿਫਤ ਤੋਂ ਬਾਹਰ। Punjab ਦੇ ਵੱਡੀ ਗਿਣਤੀ ਸਕੂਲਾਂ ਵਿੱਚ 6ਵੀਂ ਤੋਂ 9ਵੀਂ ਜਮਾਤ ਵਿੱਚ ਗਣਿਤ ਅਤੇ ਸਾਇੰਸ ਨੂੰ ਅੰਗਰੇਜ਼ੀ ਵਿੱਚ ਪੜ੍ਹਾਉਣ ਦਾ ਵਿਰੋਧੀ ਪਾਰਟੀਆਂ ਕਰ ਰਹੀਆਂ ਨੇ ਵਿਰੋਧ। ਸਿਮਰਜੀਤ Bains ਅਤੇ Sukhpal Khaira ਨੇ ਕਿਹਾ, Punjab ਸਰਕਾਰ ਨਹੀਂ ਦੇ ਰਹੀ Punjabi ਦਾ ਧਿਆਨ। ਓਪੀ ਸੋਨੀ ਅਤੇ ਸਾਧੂ Singh ਧਰਮਸੋਤ ਨੇ ਕਿਹਾ, Punjab ਦੇ ਵਿਦਿਆਰਥੀਆਂ ਨੂੰ ਅੰਗਰੇਜ਼ੀ ਵਿੱਚ ਪੜ੍ਹਾਉਣਾ ਜ਼ਰੂਰੀ। ਕਿਹਾ, ਅੰਗਰੇਜ਼ੀ ਨਾਲ ਹੋਏਗਾ ਬੱਚਿਆਂ ਦਾ ਸਮੂਹਿਕ ਵਿਕਾਸ।
Sukhbir Singh Badal ਨੇ ਜਲੰਧਰ ਵਿੱਚ ਆਪਣੇ ਦੌਰੇ ਦੌਰਾਨ Captain Amrinder ਤੇ ਕੀਤੇ ਜੰਮ ਕੇ ਸਿਆਸੀ ਹਮਲੇ। ਕਿਹਾ, ਮੋਦੀ ਸਰਕਾਰ ਦੇ 6000 ਵਿੱਚ Captain Amrinder ਵੀ ਜੋੜਨ ਸੂਬੇ ਸਰਕਾਰ ਦੇ 6000 ਰੁਪਏ। ਕਿਹਾ, Captain ਸਰਕਾਰ ਹਰ ਫਰੰਟ ਤੇ ਫੇਲ, Punjabi ਭਾਸ਼ਾ ਨਾਲ ਕੀਤਾ ਜਾ ਰਿਹਾ ਵਿਤਕਰਾ। Punjab ਵਿੱਚ ਸੰਗਰੂਰ, ਅੰਮ੍ਰਿਤਸਰ ਸਣੇ ਕਈ ਥਾਵਾਂ ਤੇ ਕਿਸਾਨਾਂ ਨੇ ਕੀਤਾ ਧਰਨਾ ਪ੍ਰਦਰਸ਼ਨ। Captain Amrinder ਦੀ ਸਰਕਾਰ ਅਤੇ ਕੇਂਦਰ ਸਰਕਾਰ ਤੇ ਜਤਾਈ ਨਾਰਾਜ਼ਗੀ। ਮੋਦੀ ਦੇ 6000 ਰੁਪਏ ਨਕਾਰੇ। ਅੰਮ੍ਰਿਤਸਰ ਦੇ ਕਿਸਾਨਾਂ ਨੇ ਕਿਹਾ, Punjab ਵਿੱਚ ਨਹੀਂ ਹੈ ਕਿਤੇ ਵੀ ਇੱਕ ਸਾਰ ਦੁੱਧ ਦਾ ਮੁੱਲ, ਮਿਲ ਰਿਹਾ ਮਿਲਾਵਟੀ ਦੁੱਧ, Captain Amrinder ਦੇਣ ਧਿਆਨ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।